ਸਤਿ ਸ਼੍ਰੀ ਅਕਾਲ। Hamdard TV ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਕੈਨੇਡਾ ਵਿੱਚ ਸੈਂਕੜੇ ਪੰਜਾਬੀਆਂ ਨੂੰ ਡਿਪੋਰਟ ਕਰਨ ਦੇ ਹੁਕਮ, ਮਕਾਨ ਮਾਲਕ ਦੇ ਹਜ਼ਾਰਾਂ ਡਾਲਰ ਦੱਬਣ ਵਾਲਾ ਵੀ ਸ਼ਾਮਲ। ਇਮੀਗ੍ਰੇਸ਼ਨ ਵਾਲਿਆਂ ਤੋਂ ਲੁਕਦੇ ਫਿਰ ਰਹੇ ਨੇ ਨੌਜਵਾਨ। America ਅਤੇ ਕੈਨੇਡਾ ਵਿੱਚ 6 ਭਾਰਤੀਆਂ ਨਾਲ ਅਣਹੋਣੀ। ਵਿਨੀਪੈਗ ਵਿਖੇ ਨਵਜੋਤ ਸਿੰਘ ਦੀ ਅਚਨਚੇਤ ਮੌਤ। ਕੈਨੇਡਾ ਵਿੱਚ ਇੱਕ ਹੋਰ ਪੰਜਾਬੀ ਨੇ ਕਬੂਲ ਕੀਤਾ ਗੁਨਾਹ। ਮਾਨਵ ਹੀਰ ਨੇ ਐਡਮਿੰਟਨ ਦੇ ਕਈ ਘਰਾਂ ਨੂੰ ਲਾਈ ਸੀ ਅੱਗ। ਕੈਲੀਫੋਰਨੀਆ ਵਿੱਚ ਸੁੱਖੀ ਚਹਿਲ ਦੀ ਭੇਤ ਭਰੇ ਹਾਲਾਤ ਵਿੱਚ ਮੌਤ, ਨਜ਼ਦੀਕੀਆਂ ਨੇ ਉਠਾਏ ਸਵਾਲ। ਇਟਲੀ ਵਿੱਚ ਪੰਜਾਬਣ ਮੁਟਿਆਰ ਨੇ ਰੌਸ਼ਨ ਕੀਤਾ ਭਾਈਚਾਰੇ ਦਾ ਨਾਂ। ਕੰਪਿਊਟਰ ਇੰਜੀਨੀਅਰਿੰਗ ਵਿੱਚ 110 ਵਿੱਚੋਂ ਹਾਸਲ ਕੀਤੇ 110 ਅੰਕ। ਤੇ ਹੁਣ ਖਬਰਾਂ ਵਿਸਤਾਰ ਨਾਲ। ਕੈਨੇਡਾ ਵਿੱਚ ਸੈਂਕੜੇ ਪੰਜਾਬੀ ਨੌਜਵਾਨਾਂ ਦੇ ਡਿਪੋਰਟੇਸ਼ਨ ਆਰਡਰ ਜਾਰੀ ਹੋਣ ਦੀਆਂ ਕਨਸੋਆਂ ਦਰਮਿਆਨ ਇਹਨਾਂ ਦੀ ਪਛਾਣ ਵੀ ਸਾਹਮਣੇ ਆਉਣ ਲੱਗੀ ਹੈ ਅਤੇ 25 ਸਾਲ ਦੇ ਆਕਾਸ਼ਦੀਪ ਸਿੰਘ ਸਣੇ ਇਹ ਸਾਰੇ ਬਾਰਡਰ ਸਰਵਿਸਿਜ਼ ਵਾਲਿਆਂ ਤੋਂ ਲੁਕਦੇ ਫਿਰ ਰਹੇ ਨੇ। ਇੱਕ ਮੀਡੀਆ ਰਿਪੋਰਟ ਮੁਤਾਬਕ ਮਕਾਨ ਮਾਲਕ ਦੇ ਹਜ਼ਾਰਾਂ ਡਾਲਰ ਦੱਬ ਕੇ ਫਰਾਰ ਹੋਏ 6 ਪੰਜਾਬੀ ਮੁੰਡੇ ਕੁੜੀਆਂ ਵਿੱਚੋਂ ਆਕਾਸ਼ਦੀਪ ਸਿੰਘ ਇੱਕ ਹੈ ਅਤੇ ਉਸ ਦੀ ਤਸਵੀਰ ਸਣੇ ਬਾਰਡਰ ਸਰਵਿਸਿਜ਼ ਵਾਲਿਆਂ ਕੋਲ ਪੇਸ਼ੀ ਦਾ ਨੋਟਿਸ ਵੀ ਲਗਾਤਾਰ ਵਾਇਰਲ ਹੋ ਰਿਹਾ ਹੈ। ਦੂਜੇ ਪਾਸੇ ਆਕਾਸ਼ਦੀਪ ਸਿੰਘ ਨਾਂ ਦੇ ਇੱਕ ਨੌਜਵਾਨ ਵੱਲੋਂ ਪਿਛਲੇ ਦਿਨੀ ਕੈਲਗਰੀ ਵਿਖੇ ਖੁਦਕੁਸ਼ੀ ਦੀ ਖਬਰ ਸਾਹਮਣੇ ਆਈ ਅਤੇ ਪਰਿਵਾਰਕ ਮੈਂਬਰਾਂ ਮੁਤਾਬਕ ਆਕਾਸ਼ਦੀਪ ਸਿੰਘ ਬਰੈਂਪਟਨ ਵਿਖੇ ਰਹਿੰਦਾ ਸੀ, ਪਰ ਕੁਝ ਦਿਨ ਪਹਿਲਾਂ ਹੀ ਕੈਲਗਰੀ ਚਲਾ ਗਿਆ। ਇਹ ਨੌਜਵਾਨ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਪੱਕਾ ਨਾਲ ਸੰਬੰਧਿਤ ਸੀ, ਪਰ ਫਿਲਹਾਲ ਇਸ ਗੱਲ ਦੀ ਤਸਦੀਕ ਨਹੀਂ ਹੋ ਸਕੀ ਕਿ 7 ਮਹੀਨੇ ਦਾ ਮਕਾਨ ਕਿਰਾਇਆ ਅਦਾ ਕੀਤੇ ਬਗੈਰ ਸਮਾਨ ਚੁੱਕ ਕੇ ਫਰਾਰ ਹੋਏ ਨੌਜਵਾਨਾਂ ਨਾਲ ਇਸ ਦਾ ਕੋਈ ਸਬੰਧ ਸੀ। ਚੇਤੇ ਰਹੇ ਕਿ ਖਾਲਿਸਤਾਨ ਹਮਾਇਤੀ ਹੋਣ ਦਾ ਦਾਅਵਾ ਕਰ ਰਹੇ ਕਿਰਾਏਦਾਰਾਂ ਨੇ ਬਰੈਂਪਟਨ ਵਿਖੇ ਦੱਬਿਆ ਮਕਾਨ ਕੁਝ ਹਫ਼ਤੇ ਪਹਿਲਾਂ ਹੀ ਚੁੱਪ ਚਪੀਤੇ ਖਾਲੀ ਕਰ ਦਿੱਤਾ ਸੀ, ਜਦਕਿ ਕਿਰਾਏ ਅਤੇ ਬਿਜਲੀ ਪਾਣੀ ਦੇ ਬਿੱਲ ਵਜੋਂ ਬਕਾਇਆ $25,000 ਦੀ ਰਕਮ ਦੇਣ ਕੋਈ ਨਾ ਆਇਆ। ਕਿਰਾਏਦਾਰਾਂ ਦੇ ਨਾਂ ਸਿਮਰਨ ਕੌਰ, ਮਹਿੰਦਰ ਸਿੰਘ, ਪੁਨੀਤਪਾਲ ਸਿੰਘ, ਹਰਮਨਪ੍ਰੀਤ ਕੌਰ, ਆਕਾਸ਼ਦੀਪ ਸਿੰਘ ਅਤੇ ਸਬੀਰ ਸਿੰਘ ਦੱਸੇ ਜਾ ਰਹੇ ਨੇ ਅਤੇ ਡਿਪੋਰਟੇਸ਼ਨ ਦੇ ਹੁਕਮਾਂ ਨਾਲ ਸੰਬੰਧਿਤ ਤਾਜ਼ਾ ਖੁਲਾਸਾ ਹੋਰ ਵੀ ਹੈਰਾਨਕੁੰਨ ਹੈ। ਹੁਣ ਤੱਕ ਇਹਨਾਂ 6 ਜਣਿਆਂ ਦੇ ਨਵੇਂ ਪਤੇ ਟਿਕਾਣੇ ਬਾਰੇ ਕੁਝ ਪਤਾ ਨਹੀਂ ਲੱਗ ਸਕਿਆ ਅਤੇ ਸਿਰਫ ਆਕਾਸ਼ਦੀਪ ਸਿੰਘ ਦੀ ਤਸਵੀਰ ਹੀ ਸਾਹਮਣੇ ਆ ਸਕੀ ਹੈ।
Bureau report, Hamdard TV. ਆਓ ਹੁਣ ਚੱਲਦੇ ਹਾਂ ਕੈਨੇਡਾ ਵਿੱਚ ਇੱਕ ਹੋਰ ਪੰਜਾਬੀ ਨੌਜਵਾਨ ਵੱਲੋਂ ਅਗਜ਼ਨੀ ਅਤੇ ਜਬਰੀ ਵਸੂਲੀ ਦੇ ਗੁਨਾਹ ਕਬੂਲ ਕੀਤੇ ਜਾਣ ਨਾਲ ਸੰਬੰਧਿਤ ਖਬਰ ਵੱਲ। ਕੈਨੇਡਾ ਵਿੱਚ ਭਾਰਤੀ ਲੋਕਾਂ ਤੋਂ ਮੋਟੀਆਂ ਰਕਮਾਂ ਮੰਗਣ ਦੇ ਮਾਮਲੇ ਵਿੱਚ ਗ੍ਰਿਫਤਾਰ ਇੱਕ ਹੋਰ ਸ਼ੱਕੀ ਨੇ ਆਪਣਾ ਗੁਨਾਹ ਕਬੂਲ ਕਰ ਲਿਆ ਹੈ। ਜੀ ਹਾਂ, ਐਡਮਿੰਟਨ ਪੁਲਿਸ ਵੱਲੋਂ ਪ੍ਰੋਜੈਕਟ ਗੈਸਲਾਈਟ ਅਧੀਨ ਗ੍ਰਿਫਤਾਰ 20 ਸਾਲ ਦੇ ਮਾਨਵ ਹੀਰ ਨੇ ਅਗਜ਼ਨੀ, ਜਬਰੀ ਵਸੂਲੀ ਅਤੇ ਜਬਰੀ ਵਸੂਲੀ ਦੀ ਸਾਜ਼ਿਸ਼ ਘੜਨ ਦੇ ਦੋਸ਼ ਕਬੂਲ ਕਰਦਿਆਂ ਦੱਸਿਆ ਕਿ 4 ਰੀਅਲ ਅਸਟੇਟ ਡਿਵੈਲਪਰਾਂ ਵੱਲੋਂ ਉਸਾਰੇ ਜਾ ਰਹੇ ਘਰਾਂ ਨੂੰ ਅੱਗ ਲਾਉਣ ਅਤੇ ਇੱਕ ਕਾਰ ਤੇ ਏਅਰਸੌਫਟ ਗਨ ਨਾਲ ਹਮਲਾ ਕਰਨ ਦੀਆਂ ਵਾਰਦਾਤਾਂ ਵਿੱਚ ਉਹ ਸ਼ਾਮਲ ਰਿਹਾ। ਕਬੂਲਨਾਮੇ ਮੁਤਾਬਕ ਇੱਕ ਘਰ ਨੂੰ ਅੱਗ ਲਾਉਣ ਦੇ ਇਵਜ਼ ਵਿੱਚ ਮਾਨਵ ਹੀਰ ਨੂੰ $1000 ਤੋਂ ਵੱਧ ਰਕਮ ਮਿਲੀ ਅਤੇ ਇਸ ਮਗਰੋਂ ਪੈਸੇ ਖਾਤਰ ਉਹ ਵਾਰਦਾਤਾਂ ਨੂੰ ਅੰਜਾਮ ਦੇਣ ਲੱਗਾ। ਅਗਜ਼ਨੀ ਦੀਆਂ ਵਾਰਦਾਤਾਂ ਨਾਲ ਸੰਬੰਧਿਤ CCTV ਕੈਮਰਿਆਂ ਦੀ ਫੁਟੇਜ ਵਿੱਚ ਕਈ ਵਾਰ ਮਾਨਵ ਹੀਰ ਨਜ਼ਰ ਆਇਆ। ਉਸਨੇ ਖਤਰਨਾਕ ਡਰਾਈਵਿੰਗ ਦੇ ਇੱਕ ਵੱਖਰੇ ਮਾਮਲੇ ਵਿੱਚ ਵੀ ਆਪਣਾ ਗੁਨਾਹ ਕਬੂਲ ਕਰ ਲਿਆ, ਜੋ ਪ੍ਰੋਜੈਕਟ ਗੈਸਲਾਈਟ ਨਾਲ ਸੰਬੰਧਿਤ ਵਾਰਦਾਤਾਂ ਦੌਰਾਨ 25 ਨਵੰਬਰ 2023 ਨੂੰ ਹੋਇਆ। ਦੱਸ ਦਈਏ ਕਿ ਐਡਮਿੰਟਨ ਪੁਲਿਸ ਵੱਲੋਂ ਜੁਲਾਈ 2024 ਵਿੱਚ ਗ੍ਰਿਫਤਾਰ ਸ਼ੱਕੀਆਂ ਵਿੱਚੋਂ 19 ਸਾਲ ਦੇ ਦਿਵਨੂਰ ਸਿੰਘ ਆਸ਼ਟ ਨੇ ਮਈ ਮਹੀਨੇ ਦੌਰਾਨ 7 ਦੋਸ਼ਾਂ ਵਿੱਚੋਂ 3 ਕਬੂਲ ਕਰ ਲਏ ਸਨ। CBC ਦੀ ਰਿਪੋਰਟ ਮੁਤਾਬਕ ਆਸ਼ਟ ਨੇ ਮੰਨਿਆ ਸੀ ਕਿ ਜਬਰੀ ਵਸੂਲੀ ਦੇ ਇਰਾਦੇ ਨਾਲ ਕੀਤੀਆਂ ਜਾਂਦੀਆਂ ਅਗਜ਼ਨੀ ਦੀਆਂ ਵਾਰਦਾਤਾਂ ਵਿੱਚ ਉਹ ਸ਼ਾਮਲ ਰਿਹਾ, ਜੋ ਮਨਿੰਦਰ ਧਾਲੀਵਾਲ ਅਤੇ ਹਰਪ੍ਰੀਤ ਸਿੰਘ ਉੱਪਲ ਦੀਆਂ ਹਦਾਇਤਾਂ ਤੇ ਅੰਜਾਮ ਦਿੱਤੀਆਂ ਜਾਂਦੀਆਂ। ਦੇਵਨੂਰ ਸਿੰਘ ਨੂੰ 4.5 ਸਾਲ ਕੈਦ ਦੀ ਸਜ਼ਾ ਸੁਣਾਈ ਗਈ ਅਤੇ ਇਸ ਵਿੱਚੋਂ ਜੇਲ੍ਹ ਵਿੱਚ ਗੁਜ਼ਾਰਿਆ ਸਮਾਂ ਘਟਾ ਦਿੱਤਾ ਗਿਆ। ਦੇਵਨੂਰ ਅਤੇ ਮਾਨਵਹੀਰ ਤੋਂ ਬਾਅਦ 3 ਹੋਰਨਾਂ ਦਾ ਮਾਮਲਾ ਅਦਾਲਤ ਦੇ ਵਿਚਾਰ ਅਧੀਨ ਹੈ, ਜਿਨ੍ਹਾਂ ਵਿੱਚ ਗੁਰਕਰਨ ਸਿੰਘ, ਪਰਮਿੰਦਰ ਸਿੰਘ ਅਤੇ 17 ਸਾਲ ਦਾ ਇੱਕ ਅੱਲ੍ਹੜ ਸ਼ਾਮਲ ਹੈ। ਇਹਨਾਂ ਵਿਰੁੱਧ ਕੋਈ ਦੋਸ਼ ਅਦਾਲਤ ਵਿੱਚ ਸਾਬਤ ਨਹੀਂ ਕੀਤਾ ਗਿਆ। ਜਬਰੀ ਵਸੂਲੀ ਦੇ ਮਾਮਲੇ BC ਦੇ ਖਤਰਨਾਕ ਬ੍ਰਦਰਜ਼ ਕੀਪਰਜ਼ ਗਿਰੋਹ ਨਾਲ ਜੋੜਦੇ ਅਦਾਲਤੀ ਦਸਤਾਵੇਜ਼ ਵੀ ਸਾਹਮਣੇ ਆ ਚੁੱਕੇ ਨੇ ਅਤੇ ਇੱਕ ਸਾਊਥ ਏਸ਼ੀਅਨ ਕਾਰੋਬਾਰੀ ਤੋਂ $5 ਲੱਖ ਦੀ ਰਕਮ ਮੰਗੇ ਜਾਣ ਦੀ ਸ਼ਿਕਾਇਤ ਵੀ ਸਾਹਮਣੇ ਆ ਚੁੱਕੀ ਹੈ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਅਕਤੂਬਰ ਅਤੇ ਨਵੰਬਰ 2023 ਦਰਮਿਆਨ 3 ਬਿਲਡਰਾਂ ਦੀ ਮਾਲਕੀ ਵਾਲੇ ਮਕਾਨ ਸਾੜੇ ਗਏ ਅਤੇ ਕੁੱਲ ਨੁਕਸਾਨ $40 ਲੱਖ ਰਿਹਾ। ਦਸੰਬਰ 2023 ਵਿੱਚ ਅਗਜ਼ਨੀ ਦੀਆਂ ਵਾਰਦਾਤਾਂ ਬਾਰੇ ਕਥਿਤ ਹਦਾਇਤਾਂ ਦੇਣ ਵਾਲਾ ਨਵਾਂ ਸ਼ਖਸ ਗੁਰਕਰਨ ਸਿੰਘ ਦੇ ਰੂਪ ਵਿੱਚ ਉੱਭਰਿਆ। ਦੂਜੇ ਪਾਸੇ ਜਬਰੀ ਵਸੂਲੀ ਕਰਨ ਵਾਲਿਆਂ ਦਾ ਸਰਗਣਾ ਮਨਿੰਦਰ ਧਾਲੀਵਾਲ ਸੰਯੁਕਤ ਅਰਬ ਅਮੀਰਾਤ ਦੀ ਜੇਲ੍ਹ ਵਿੱਚ ਬੰਦ ਹੈ। ਅਦਾਲਤੀ ਦਸਤਾਵੇਜ਼ ਕਹਿੰਦੇ ਨੇ ਕਿ ਹਰਪ੍ਰੀਤ ਉੱਪਲ ਦੇ ਕਤਲ ਤੋਂ ਪਹਿਲਾਂ ਉਹ ਐਡਮਿੰਟਨ ਦੇ ਡਿਵੈਲਪਰਾਂ ਤੋਂ ਮੋਟੀਆਂ ਰਕਮਾਂ ਦੀ ਮੰਗ ਕਰ ਰਿਹਾ ਸੀ। ਜਿਹੜੇ ਕਾਰੋਬਾਰੀ ਰਕਮ ਦੇਣ ਤੋਂ ਨਾ ਕਰਦੇ, ਉਹਨਾਂ ਵੱਲੋਂ ਉਸਾਰੇ ਜਾ ਰਹੇ ਘਰ ਸਾੜ ਦਿੱਤੇ ਜਾਂਦੇ ਜਾਂ ਰਿਹਾਇਸ਼ ਦੇ ਬਾਹਰ ਗੋਲੀਆਂ ਚਲਾਈਆਂ ਜਾਂਦੀਆਂ।
ਓਨਟਾਰੀਓ ਅਤੇ BC ਵਿੱਚ ਵੀ ਸਾਲ 2023 ਦੌਰਾਨ ਹੀ ਇਹ ਰੁਝਾਨ ਸ਼ੁਰੂ ਹੋਇਆ। ਦਸਤਾਵੇਜ਼ ਕਹਿੰਦੇ ਨੇ ਕਿ ਦੇਵਨੂਰ ਸਿੰਘ ਆਸ਼ਟ ਜਬਰੀ ਵਸੂਲੀ ਦੇ ਮਾਮਲਿਆਂ ਵਿੱਚ ਵਿਚੋਲੇ ਦਾ ਰੋਲ ਅਦਾ ਕਰਦਾ ਸੀ, ਜਿਸ ਨੂੰ ਨਾਮੀ ਗੈਂਗਸਟਰ ਹਦਾਇਤਾਂ ਦਿੰਦੇ ਅਤੇ ਹੇਠਲੇ ਪੱਧਰ ਦੀ ਟੀਮ ਤੋਂ ਉਹ ਵਾਰਦਾਤਾਂ ਕਰਵਾਉਂਦਾ। ਦੇਵਨੂਰ ਸਿੰਘ ਆਸ਼ਟ ਨੇ ਭਾਵੇਂ ਕੋਈ ਅੱਗ ਨਹੀਂ ਲਾਈ, ਪਰ ਹੋਰਨਾਂ ਦੀ ਸ਼ਮੂਲੀਅਤ ਵਿੱਚ ਉਸ ਦੀ ਭੂਮਿਕਾ ਅਕਸਰ ਸਾਹਮਣੇ ਆਈ। ਅਕਤੂਬਰ 2023 ਵਿੱਚ ਇਸ ਗਿਰੋਹ ਨੇ ਦੋ ਹੋਮ ਬਿਲਡਰਜ਼ ਨੂੰ ਨਿਸ਼ਾਨਾ ਬਣਾਉਣਾ ਸ਼ੁਰੂ ਕੀਤਾ। ਇਸ ਮਗਰੋਂ ਦਸੰਬਰ 2023 ਅਤੇ 24 ਦੇ ਆਰੰਭ ਵਿੱਚ ਦੋ ਹੋਰ ਡਿਵੈਲਪਰ ਨਿਸ਼ਾਨੇ ਤੇ ਆ ਗਏ, ਪਰ ਇਸ ਮਾਮਲੇ ਵਿੱਚ ਆਸ਼ਟ ਨੇ ਸ਼ਮੂਲੀਅਤ ਤੋਂ ਨਾਂਹ ਕਰ ਦਿੱਤੀ। Bureau report, Hamdard TV. ਅਗਲੀ ਖਬਰ ਕੈਨੇਡਾ, ਆਸਟ੍ਰੇਲੀਆ ਅਤੇ America ਵਿੱਚ 6 ਭਾਰਤੀਆਂ ਦੀ ਮੌਤ ਨਾਲ ਸੰਬੰਧਿਤ ਹੈ। ਕੈਨੇਡਾ ਅਤੇ ਆਸਟ੍ਰੇਲੀਆ ਵਿੱਚ ਪੰਜਾਬੀ ਨੌਜਵਾਨਾਂ ਨਾਲ ਅਣਹੋਣੀ ਦੇ ਲਗਾਤਾਰ ਸਾਹਮਣੇ ਆ ਰਹੇ ਮਾਮਲਿਆਂ ਦਰਮਿਆਨ ਵਿਨੀਪੈਗ ਵਿਖੇ ਨਵਜੋਤ ਸਿੰਘ ਦੀ 2 ਅਗਸਤ ਨੂੰ ਅਚਨਚੇਤ ਮੌਤ ਹੋ ਗਈ। ਬਰੈਂਪਟਨ ਦੇ ਜੁਪਿੰਦਰ ਸਿੰਘ ਟਿਵਾਣਾ ਅਤੇ ਹੋਰਨਾਂ ਵੱਲੋਂ ਨਵਜੋਤ ਸਿੰਘ ਦੀ ਦੇਹ ਪੰਜਾਬ ਭੇਜਣ ਦੇ ਪ੍ਰਬੰਧ ਕੀਤੇ ਜਾ ਰਹੇ ਨੇ, ਪਰ ਮੌਤ ਦੇ ਕਾਰਨਾਂ ਬਾਰੇ ਵੇਰਵੇ ਸਾਂਝੇ ਨਹੀਂ ਕੀਤੇ ਗਏ। ਉਧਰ ਆਸਟ੍ਰੇਲੀਆ ਵਿਖੇ ਮਨਦੀਪ ਸਿੰਘ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਸਿਰਫ 6 ਮਹੀਨੇ ਪਹਿਲਾਂ ਹੀ ਮਨਦੀਪ ਸਿੰਘ ਦੇ ਪਿਤਾ ਦਾ ਦੇਹਾਂਤ ਹੋਇਆ ਸੀ ਅਤੇ ਹੁਣ ਪਰਿਵਾਰ ਵਿੱਚ ਪਿੱਛੇ ਮਾਤਾ ਅਤੇ ਭੈਣ ਹੀ ਰਹਿ ਗਈਆਂ ਨੇ। ਮਨਦੀਪ ਸਿੰਘ ਦੇ ਦੋਸਤਾਂ ਵੱਲੋਂ ਉਸ ਦੀ ਦੇਹ ਪੰਜਾਬ ਭੇਜਣ ਲਈ GoFundMe page ਸਥਾਪਿਤ ਕੀਤਾ ਗਿਆ ਹੈ। ਦੂਜੇ ਪਾਸੇ America ਦੇ ਵੈਸਟ ਵਰਜੀਨੀਆ ਸਥਿਤ ਮੰਦਰ ਵਿੱਚ ਮੱਥਾ ਟੇਕਣ ਜਾ ਰਹੇ ਭਾਰਤੀ ਪਰਿਵਾਰ ਦੇ 4 ਜੀਆਂ ਦੀ ਸੜਕ ਹਾਦਸੇ ਦੌਰਾਨ ਮੌਤ ਹੋਣ ਦੀ ਦੁਖਦ ਖਬਰ ਸਾਹਮਣੇ ਆਈ ਹੈ। ਪ੍ਰਾਪਤ ਜਾਣਕਾਰੀ ਮੁਤਾਬਕ ਨਿਊਯਾਰਕ ਨਾਲ ਸੰਬੰਧਿਤ ਆਸ਼ਾ ਦੀਵਾਨ, ਕਿਸ਼ੋਰ ਦੀਵਾਨ, ਸ਼ੈਲੇਸ਼ ਦੀਵਾਨ ਅਤੇ ਗੀਤਾ ਦੀਵਾਨ ਦੀ ਗੱਡੀ ਬੇਕਾਬੂ ਹੋ ਕੇ ਇੱਕ ਡੂੰਘੀ ਖੱਡ ਵਿੱਚ ਜਾ ਡਿੱਗੀ ਅਤੇ ਚਾਰੇ ਜਣਿਆਂ ਨੇ ਮੌਕੇ ਤੇ ਹੀ ਦਮ ਤੋੜ ਦਿੱਤਾ। ਨਿਊਯਾਰਕ ਸੂਬੇ ਦੇ ਬਫਲੋ ਸ਼ਹਿਰ ਤੋਂ ਰਵਾਨਾ ਭਾਰਤੀ ਪਰਿਵਾਰ ਵੱਲੋਂ ਵੈਸਟ ਵਰਜੀਨੀਆ ਵਿੱਚ ਧਾਰਮਿਕ ਯਾਤਰਾ ਲਈ ਆਪਣੇ ਠਹਿਰਾਅ ਦਾ ਪ੍ਰਬੰਧ ਵੀ ਕੀਤਾ ਗਿਆ ਸੀ, ਪਰ ਬੁਕਿੰਗ ਦੇ ਬਾਵਜੂਦ ਕੋਈ ਨਾ ਪੁੱਜਾ। ਮਾਰਸ਼ਲ ਕਾਉਂਟੀ ਦੇ ਸ਼ੈਰਿਫ ਮਾਈਕ ਡੋਹਰਟੀ ਨੇ ਦੱਸਿਆ ਕਿ ਲਾਪਤਾ ਦੱਸੀ ਜਾ ਰਹੀ ਟੋਯੋਟਾ ਕੈਮਰੀ ਗੱਡੀ ਬਿਗ ਵੀਲਿੰਗ ਕ੍ਰੀਕ ਰੋਡ ਤੇ ਇੱਕ ਡੂੰਘੀ ਖੱਡ ਵਿੱਚ ਮਿਲੀ ਅਤੇ ਇਸ ਨੂੰ ਬਾਹਰ ਕੱਢਣ ਵਿੱਚ 5 ਘੰਟੇ ਲੱਗ ਗਏ। ਹਾਦਸੇ ਦੇ ਕਾਰਨਾਂ ਬਾਰੇ ਫਿਲਹਾਲ ਪਤਾ ਨਹੀਂ ਲੱਗ ਸਕਿਆ, ਪਰ ਮੰਨਿਆ ਜਾ ਰਿਹਾ ਹੈ ਕਿ ਕਿਸੇ ਹੋਰ ਗੱਡੀ ਨਾਲ ਟੱਕਰ ਮਗਰੋਂ ਟੋਯੋਟਾ ਕੈਮਰੀ ਬੇਕਾਬੂ ਹੋ ਗਈ ਅਤੇ ਖੱਡ ਵਿੱਚ ਜਾ ਡਿੱਗੀ। ਦੱਸ ਦਈਏ ਕਿ ਦੀਵਾਨ ਪਰਿਵਾਰ ਦੇ ਬਜ਼ੁਰਗ ਜੀਆਂ ਨੂੰ ਆਖਰੀ ਵਾਰ ਪੈਂਸਿਲਵੇਨੀਆ ਸੂਬੇ ਦੇ ਐਰੀ ਕਸਬੇ ਦੀ ਪੀਚ ਸਟਰੀਟ ਵਿਖੇ 6 ਦਿਨ ਪਹਿਲਾਂ ਦੇਖਿਆ ਗਿਆ। ਬਰਗਰ ਕਿੰਗ ਰੈਸਟੋਰੈਂਟ ਦੀ CCTV footage ਵਿੱਚ ਪਰਿਵਾਰ ਦੇ ਦੋ ਮੈਂਬਰਾਂ ਨੂੰ ਅੰਦਰ ਜਾਂਦਿਆਂ ਦੇਖਿਆ ਗਿਆ, ਜਦਕਿ ਕ੍ਰੈਡਿਟ ਕਾਰਡ ਨਾਲ ਬਿੱਲ ਅਦਾ ਕਰਨ ਅਤੇ ਬਾਹਰ ਆਉਣ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ।
ਇਸ ਮਗਰੋਂ ਉਹਨਾਂ ਦੀ ਗੱਡੀ ਇੰਟਰਸਟੇਟ 79 ਤੇ ਨਜ਼ਰ ਆਈ, ਜਦੋਂ ਉਹ ਪਿਟਸਬਰਗ ਵੱਲ ਜਾ ਰਹੇ ਸਨ ਅਤੇ ਇਸ ਤੋਂ ਬਾਅਦ ਉਹਨਾਂ ਨੇ ਵੈਸਟ ਵਰਜੀਨੀਆ ਦੇ ਮਾਊਂਡਸਵਿਲ ਵਿਖੇ ਸਥਿਤ ਮੰਦਰ ਵਿੱਚ ਜਾਣਾ ਸੀ। ਭਾਰਤੀ ਪਰਿਵਾਰ ਦੀ ਕਈ ਦਿਨ ਤੱਕ ਕੋਈ ਉੱਗ-ਸੁੱਗ ਨਾ ਲੱਗਣ ਤੇ ਨਿਊਯਾਰਕ ਦੇ ਵਿਲੀਅਮਜ਼ਵਿਲ ਨਾਲ ਸੰਬੰਧਿਤ Council of Heritage and Arts of India ਜਥੇਬੰਦੀ ਵੱਲੋਂ ਆਪਣੇ ਪੱਧਰ ਤੇ ਭਾਲ ਸ਼ੁਰੂ ਕੀਤੀ ਗਈ, ਪਰ ਕੋਈ ਲਾਭ ਨਾ ਮਿਲ ਸਕਿਆ। Bureau report, Hamdard TV. ਆ ਹੁਣ ਚੱਲਦੇ ਹਾਂ America ਵਿੱਚ ਸੁੱਖੀ ਚਹਿਲ ਦੀ ਭੇਤ ਭਰੇ ਹਾਲਾਤ ਵਿੱਚ ਹੋਈ ਮੌਤ ਨਾਲ ਸੰਬੰਧਿਤ ਖਬਰ ਵੱਲ। ਖਾਲਿਸਤਾਨ ਹਮਾਇਤੀਆਂ ਦੇ ਧੁਰ ਵਿਰੋਧੀ ਸੁੱਖੀ ਚਹਿਲ ਦੀ ਕੈਲੀਫੋਰਨੀਆ ਸੂਬੇ ਵਿੱਚ ਭੇਤ ਭਰੇ ਹਾਲਾਤ ਵਿੱਚ ਮੌਤ ਹੋ ਗਈ। ਸੁੱਖੀ ਚਹਿਲ ਦੇ ਇੱਕ ਨਜ਼ਦੀਕੀ ਦੋਸਤ ਜਸਪਾਲ ਸਿੰਘ ਨੇ ਦੱਸਿਆ ਕਿ ਕਿਸੇ ਜਾਣਕਾਰ ਨੇ ਸੁੱਖੀ ਚਹਿਲ ਨੂੰ ਰਾਤ ਦੇ ਖਾਣੇ ਤੇ ਸੱਦਿਆ ਸੀ ਅਤੇ ਰੋਟੀ ਖਾਣ ਤੋਂ ਕੁਝ ਦੇਰ ਬਾਅਦ ਉਸਨੇ ਦਮ ਤੋੜ ਦਿੱਤਾ। ਜਸਪਾਲ ਸਿੰਘ ਨੇ ਦਾਅਵਾ ਕੀਤਾ ਕਿ ਸੁੱਖੀ ਚਹਿਲ ਦੀ ਸਿਹਤ ਬਿਲਕੁਲ ਠੀਕ-ਠਾਕ ਸੀ ਅਤੇ ਅਚਨਚੇਤ ਮੌਤ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦੀ ਹੈ। ਦਾ ਟਾਈਮਜ਼ ਆਫ ਇੰਡੀਆ the report ਮੁਤਾਬਕ ਸੁੱਖੀ ਚਹਿਲ 17 ਅਗਸਤ ਨੂੰ ਵਾਸ਼ਿੰਗਟਨ ਡੀਸੀ ਵਿਖੇ ਖਾਲਿਸਤਾਨ ਬਾਰੇ ਹੋਣ ਵਾਲੀ ਰਾਏਸ਼ੁਮਾਰੀ ਦਾ ਤਿੱਖਾ ਵਿਰੋਧ ਕਰ ਰਿਹਾ ਸੀ। ਰਿਪੋਰਟ ਕਹਿੰਦੀ ਹੈ ਕਿ ਖਾਲਸਾ ਟੁਡੇ ਦੇ ਬਾਨੀ ਸੁੱਖੀ ਚਹਿਲ ਨੂੰ ਪਿਛਲੇ ਸਮੇਂ ਦੌਰਾਨ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਮਿਲੀਆਂ, ਪਰ ਇਸ ਦੇ ਬਾਵਜੂਦ ਉਸਨੇ ਆਪਣੇ ਵਿਚਾਰ ਨਾ ਛੱਡੇ। ਕੈਲੀਫੋਰਨੀਆ ਵਿੱਚ ਸੁੱਖੀ ਚਹਿਲ ਦੇ ਨਜ਼ਦੀਕੀਆਂ ਵਿੱਚੋਂ ਇੱਕ ਬੂਟਾ ਸਿੰਘ ਕਲੇਰ ਨੇ ਦੱਸਿਆ ਕਿ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ ਅਤੇ ਪੋਸਟਮਾਰਟਮ ਰਿਪੋਰਟ ਰਾਹੀਂ ਹਾਲਾਤ ਬਿਲਕੁਲ ਸਪਸ਼ਟ ਹੋ ਜਾਣਗੇ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਸਮੇਂ ਦੌਰਾਨ ਸੁੱਖੀ ਚਹਿਲ ਵੱਲੋਂ ਭਾਰਤੀ ਲੋਕਾਂ ਨੂੰ ਅਮਰੀਕਨ ਕਾਨੂੰਨ ਦੀ ਸਖਤੀ ਨਾਲ ਪਾਲਣਾ ਕਰਨ ਦਾ ਸੱਦਾ ਦਿੱਤਾ ਗਿਆ। ਸੋਸ਼ਲ ਮੀਡੀਆ ਰਾਹੀਂ ਇੱਕ ਪੋਸਟ ਸਾਂਝੀ ਕਰਦਿਆਂ ਸੁੱਖੀ ਚਹਿਲ ਨੇ ਕਿਹਾ ਸੀ ਕਿ ਕਿਸੇ ਵੀ ਕਿਸਮ ਦੇ ਅਪਰਾਧ ਵਿੱਚ ਸ਼ਾਮਲ ਹੋਣ ਤੇ ਵਿਦੇਸ਼ੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ, ਜਿਸ ਦੇ ਮੱਦੇਨਜ਼ਰ ਕਾਨੂੰਨ ਦੀ ਪਾਲਣਾ ਬੇਹੱਦ ਲਾਜ਼ਮੀ ਹੋ ਜਾਂਦੀ ਹੈ। Bureau report, Hamdard TV. ਅਗਲੀ ਖਬਰ ਇਟਲੀ ਵਿੱਚ ਪੰਜਾਬਣ ਮੁਟਿਆਰ ਵੱਲੋਂ ਭਾਈਚਾਰੇ ਦਾ ਨਾਮ ਰੌਸ਼ਨ ਕੀਤੇ ਜਾਣ ਨਾਲ ਸੰਬੰਧਿਤ ਹੈ। ਜੀ ਹਾਂ, ਵਿਦੇਸ਼ਾਂ ਵਿੱਚ ਪੰਜਾਬੀ ਨੌਜਵਾਨਾਂ ਵੱਲੋਂ ਹਰ ਖੇਤਰ ਵਿੱਚ ਮੱਲਾਂ ਮਾਰਨ ਦਾ ਰੁਝਾਨ ਜਾਰੀ ਹੈ ਅਤੇ ਇਟਲੀ ਵਿੱਚ ਇੱਕ ਪੰਜਾਬਣ ਮੁਟਿਆਰ ਨੇ ਵਿੱਦਿਆ ਦੇ ਖੇਤਰ ਵਿੱਚ ਇਤਿਹਾਸਕ ਪ੍ਰਾਪਤੀ ਦਰਜ ਕਰਦਿਆਂ ਸਥਾਨਕ ਵਿਦਿਆਰਥੀਆਂ ਨੂੰ ਵੀ ਪਿੱਛੇ ਛੱਡ ਦਿੱਤਾ। ਤੋਰੀਨੋ ਜ਼ਿਲ੍ਹੇ ਦੇ ਪਿੰਡ ਪੰਕਾਲੇਰੀ ਵਿਖੇ ਵਸਦੇ ਪੰਜਾਬੀ ਪਰਿਵਾਰ ਦੀ ਹੋਣਹਾਰ ਧੀ ਸਿਮਰਨ ਸਿੰਘ ਗਿੱਲ ਨੇ ਇੰਟਰਨੈਸ਼ਨਲ ਕੰਪਿਊਟਰ ਇੰਜੀਨੀਅਰਿੰਗ ਵਿੱਚ 110 ਅੰਕਾਂ ਵਿੱਚੋਂ 110 ਅੰਕ ਹਾਸਲ ਕਰਦਿਆਂ ਮਾਸਟਰਜ਼ ਡਿਗਰੀ ਪ੍ਰਾਪਤ ਕੀਤੀ ਅਤੇ ਸਭਨਾਂ ਦਾ ਦਿਲ ਜਿੱਤ ਲਿਆ। ਆਓ ਚੱਲਦੇ ਹਾਂ ਰੋਮ ਤੋਂ ਸਾਡੇ ਸਹਿਯੋਗੀ ਗੁਰਸ਼ਰਨ ਸਿੰਘ ਸੋਨੀ ਵੱਲੋਂ ਪੇਸ਼ ਰਿਪੋਰਟ ਵੱਲ।
ਵਿੱਦਿਆ ਇੱਕ ਅਜਿਹਾ ਗਹਿਣਾ ਹੈ ਜਿਹਨੂੰ ਕੋਈ ਵੀ ਵਿਦਿਆਰਥੀ ਪਾਉਂਦਾ ਹੈ, ਉਹਦੇ ਕੋਲੋਂ ਉਸ ਗਹਿਣੇ ਨੂੰ ਕੋਈ ਖੋਹ ਨਹੀਂ ਸਕਦਾ।
ਪਿਛਲੇ ਲੰਬੇ ਸਮੇਂ ਤੋਂ ਇਟਲੀ ਦੇ ਵਿੱਚ ਜੰਮੇ ਪੰਜਾਬੀ ਭਾਰਤੀ ਭਾਈਚਾਰੇ ਦੇ ਬੱਚਿਆਂ ਅਤੇ ਹੁਣ ਤੱਕ ਆਏ ਦਿਨ ਹਰ ਰੋਜ਼ ਹੀ ਜਦੋਂ ਵੀ ਵਿੱਦਿਆ ਦੇ ਜਿਹੜੇ ਸੈਸ਼ਨਾਂ ਦੇ ਰਿਜ਼ਲਟ ਆਉਂਦੇ ਆ ਯੂਨੀਵਰਸਿਟੀਆਂ ਦੇ, ਸਕੂਲਾਂ ਦੇ, ਆਏ ਦਿਨ ਹੀ ਬੱਚਿਆਂ ਵੱਲੋਂ ਭਾਰਤੀ ਭਾਈਚਾਰੇ ਦਾ ਨਾਮ ਬੁਲੰਦੀਆਂ ਤੇ ਰੋਸ਼ਨ ਕੀਤਾ ਜਾ ਰਿਹਾ ਹੈ। ਇਸੇ ਹੀ ਲੜੀ ਤਹਿਤ ਜ਼ਿਲ੍ਹਾ ਤਰੀਨੋ ਦੇ ਛੋਟੇ ਜਿਹੇ ਕਸਬੇ ਪੰਕਾਲੇਰੀ ਦੇ ਪਿੰਡ ਵਿੱਚ ਜੰਮੀ ਪਲੀ ਪੰਜਾਬਣ ਮੁਟਿਆਰ ਸਿਮਰਨ ਸਿੰਘ ਕੌਰ ਗਿੱਲ, ਜਿਹਨੂੰ ਅਸੀਂ ਇੱਥੇ ਮੈਂ ਦੱਸਣਯੋਗ ਹਾਂ ਕਿ ਕੁੜੀਆਂ ਦੇ ਪਹਿਲਾਂ ਨਾਵਾਂ ਦੇ ਨਾਲ ਫਾਦਰ ਦਾ, ਪਿਤਾ ਦਾ ਨਾਮ ਜੋੜਿਆ ਜਾਂਦਾ ਸੀ, ਜੋ ਕਿ ਸਿੰਘ ਲੱਗਾ ਹੋਇਆ। ਵੈਸੇ ਪੰਜਾਬਣ ਧੀ ਪੰਜਾਬ ਦੇ ਜ਼ਿਲ੍ਹਾ ਰੋਪੜ ਦੇ ਨਾਲ ਸੰਬੰਧਿਤ ਹੈ। ਪਰਿਵਾਰ ਜਿਹੜਾ ਕਿ ਬਹੁਤ ਸਾਲ ਪਹਿਲਾਂ ਹੀ ਇਟਲੀ ਦੇ ਵਿੱਚ ਰਹਿਣ ਬਸੇਰਾ ਕਰਨ ਲੱਗ ਪਿਆ ਸੀ। ਇੱਥੇ ਹੀ ਜੰਮੀ ਪਲੀ ਪੰਜਾਬਣ ਮੁਟਿਆਰ ਨੇ, ਇਸ ਕੁੜੀ ਨੇ ਪਹਿਲਾਂ ਤਾਂ ਆਪਣੇ ਪਿੰਡ ਤੋਂ ਮੁੱਢਲੀ ਸਿੱਖਿਆ ਪ੍ਰਾਪਤ ਕੀਤੀ। ਉਸ ਤੋਂ ਬਾਅਦ ਉਹ 8ਵੀਂ ਤੱਕ ਦੀ ਜਿਹੜੀ ਪੜ੍ਹਾਈ ਆ, ਉਹ ਸ਼ਹਿਰ ਦੇ ਵਿੱਚ ਛੋਟੇ ਸਕੂਲ ਤੋਂ ਕਰਕੇ ਤਰੀਨੋ ਜ਼ਿਲ੍ਹਾ ਦੇ ਤਰੀਨੋ ਦੇ ਵਿੱਚ ਪੋਲੀਟੈਕਨਿਕੋ ਦੀ ਤਰੀਨੋ ਜਿਹੜੀ ਯੂਨੀਵਰਸਿਟੀ ਹੈ, ਉਹਦੇ ਵਿੱਚ ਦਾਖਲਾ ਲਿਆ, ਜਿਸ ਵਿੱਚ ਉਸਨੇ ਬੀਤੇ ਦਿਨੀ ਲਗਾਤਾਰ 5 ਸਾਲ ਮਿਹਨਤ ਕਰਕੇ 5 ਸਾਲਾਂ ਦੀ ਜਿਹੜੀ ਡਿਗਰੀ ਆ ਉਹ ਪ੍ਰਾਪਤ ਕੀਤੀ ਆ, ਮਾਸਟਰ ਡਿਗਰੀ ਪ੍ਰਾਪਤ ਕੀਤੀ ਆ, ਜਿਹਦੇ ਨਾਲ ਪੰਜਾਬੀ ਭਾਰਤੀ ਭਾਈਚਾਰੇ ਦਾ ਨਾਮ ਬੁਲੰਦੀਆਂ ਤੇ ਰੋਸ਼ਨ ਕੀਤਾ ਹੈ। ਆਓ ਤੁਹਾਨੂੰ ਲੈ ਚੱਲਦੇ ਹਾਂ ਉਸ ਸਿਮਰਨ ਗਿੱਲ ਦੇ ਕੋਲ, ਜਿਸ ਨੇ ਇਹ ਟੌਪ ਕਰਕੇ, ਜੇ ਮਾਸਟਰ ਡਿਗਰੀ ਹਾਸਲ ਕਰਕੇ ਇਟਾਲੀਅਨ ਤੇ ਹੋਰ ਮੂਲ ਦੇ, ਵਿਦੇਸ਼ੀ ਮੂਲ ਦੇ ਬੱਚਿਆਂ ਨੂੰ ਪਛਾੜਦੇ ਹੋਏ ਇਹ ਜਿਹੜਾ ਮਕਾਮ ਹਾਸਲ ਕੀਤਾ ਹੈ। ਲਗਾਤਾਰ 5 ਸਾਲ ਦੇ ਵਿੱਚ ਪੜ੍ਹਾਈ ਕਰਕੇ ਉਸਨੇ ਕੰਪਿਊਟਰ ਇੰਜੀਨੀਅਰਿੰਗ ਦੀ ਜਿਹੜੀ ਹੈ ਇਹ ਕੋਰਸ ਕੀਤਾ ਆ, ਉਹਦੇ ਵਿੱਚੋਂ ਮਾਸਟਰ ਡਿਗਰੀ ਪ੍ਰਾਪਤ ਕੀਤੀ ਆ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿਮਰਨ ਕੌਰ ਗਿੱਲ ਕੋਲ।
ਮੈਂ ਇਟਲੀ ਦੀ ਹੀ ਬੋਰਨ ਹੈ। ਮੈਂ ਇੱਥੇ ਹੀ ਸਟੱਡੀ ਕੰਪਲੀਟ ਕੀਤੀ ਹੈ। ਪਹਿਲਾਂ ਮੈਂ ਡਿਪਲੋਮਾ ਕੀਤਾ ਸੀ ਲਿਚੀਓ ਕਲਾਸਿਕੋ ਦਾ, ਉਹਦੇ 'ਚ ਵੀ ਮੈਨੂੰ ਵਧੀਆ ਗ੍ਰੇਡ ਮਿਲੇ ਸੀ, ਫੁੱਲ ਗ੍ਰੇਡ ਨਾਲ ਪਾਸ ਹੋਈ ਸੀ। ਹੁਣ ਮੈਂ ਰੀਸੈਂਟਲੀ ਮਾਸਟਰ ਡਿਗਰੀ ਕੀਤੀ ਹੈ ਕੰਪਿਊਟਰ ਇੰਜੀਨੀਅਰਿੰਗ 'ਚ, ਆਰਟੀਫਿਸ਼ੀਅਲ ਇੰਟੈਲੀਜੈਂਸ ਫੀਲਡ 'ਚ, ਪੋਲੀਟੈਕਨਿਕੋ ਦੀ ਟੋਰੀਨੋ ਯੂਨੀਵਰਸਿਟੀ 'ਚ। 110 'ਚ ਤੇ 110 ਨੰਬਰ ਮਿਲੇ ਹੈ ਮੈਨੂੰ, ਕੁਮ ਲਾਊਡੇ ਵੀ ਮਿਲਿਆ, ਜੋ ਕਿ ਸਪੈਸ਼ਲ ਆਨਰ ਹੁੰਦਾ ਹੈ ਇਟਾਲੀਅਨ ਯੂਨੀਵਰਸਿਟੀ 'ਚ। ਇੰਡੀਆ ਤੋਂ ਮੈਂ ਰੋਪੜ ਪਿੰਡ ਝੱਲੀਆ ਕਲਾਂ ਤੋਂ ਬਿਲੋਂਗ ਕਰਦੀ ਹੈ। ਮੇਰੇ ਦਾਦਾ ਜੀ ਸਰਦਾਰ ਜਸਪਾਲ ਸਿੰਘ ਗਿੱਲ, ਜੋ ਕਿ ਐਕਸ ਸਰਪੰਚ ਵੀ ਰਹੇ ਹੈ ਪਿੰਡ ਦੇ। ਮੈਂ ਜਿਹੜੇ ਵੀ ਵੀਡੀਓ ਦੇਖ ਰਹੇ ਹੈ, ਆਹੀ ਮੈਸੇਜ ਦੇਣਾ ਚਾਹੁੰਦੀ ਹੈ ਕਿ ਕਈ ਪੇਰੈਂਟਸ ਨੂੰ ਆਪਣੇ ਬੱਚੇ ਦੀ ਫਿਊਚਰ ਲਈ ਟੈਨਸ਼ਨ ਹੁੰਦੀ ਹੈ, ਸੋਚਦੇ ਕਿ ਇਟਲੀ 'ਚ ਕੋਈ ਫਿਊਚਰ ਨਹੀਂ ਹੈਗਾ, ਪਰ ਮੈਂ ਮਾਸਟਰ ਡਿਗਰੀ ਹੁਣੀ ਕੀਤੀ ਹੈ ਅਤੇ ਮੈਨੂੰ ਕਾਫੀ ਆਫਰਸ ਆ ਵੀ ਰਹੀ ਹੈ ਬਾਹਰ ਕੰਟਰੀਜ਼ ਤੋਂ।
ਸੋ ਤੁਸੀਂ ਵੀ ਆਪਣੇ ਬੱਚੇ ਦੀ ਸਪੋਰਟ ਕਰੋ, ਉਹਨਾਂ ਦੀ ਸਟੱਡੀ 'ਚ ਸਪੋਰਟ ਕਰੋ, ਜਿੱਦਾਂ ਮੇਰੀ ਫੈਮਿਲੀ ਨੇ ਕੀਤਾ ਹੈ।
ਜੀ, ਸਾਨੂੰ ਬਹੁਤ ਪ੍ਰਾਊਡ ਫੀਲ ਹੋ ਰਿਹਾ ਆਪਣੀ ਧੀ ਤੇ। ਇਹਨੇ ਸਿਰਫ ਮੰਮਾ ਪਾਪਾ ਦਾ ਹੀ ਨਹੀਂ, ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ।
ਰੋਮ ਤੋਂ ਗੁਰਸ਼ਰਨ ਸਿੰਘ ਸੋਨੀ ਦੀ ਰਿਪੋਰਟ। ਆਓ ਹੁਣ ਚੱਲਦੇ ਹਾਂ ਰੂਸ ਵਿੱਚ ਧਮਾਕੇ ਦੀ ਵੀਡੀਓ ਬਣਾਉਣ ਵਾਲੀਆਂ ਦੋ ਕੁੜੀਆਂ ਦੀ ਗ੍ਰਿਫਤਾਰੀ ਨਾਲ ਸੰਬੰਧਿਤ ਖਬਰ ਵੱਲ। ਯੂਕਰੇਨ ਵੱਲੋਂ ਕੀਤੇ ਵੱਡੇ ਡਰੋਨ ਹਮਲੇ ਦੌਰਾਨ ਰਸ਼ੀਅਨ ਤੇਲ ਡਿਪੂ ਸੜ ਕੇ ਸੁਆਹ ਹੋਣ ਦੀ ਵੀਡੀਓ ਬਣਾਉਣ ਅਤੇ ਸੋਸ਼ਲ ਮੀਡੀਆ ਤੇ ਵਾਇਰਲ ਕਰਨ ਵਾਲੀਆਂ ਦੋ ਕੁੜੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਸੂਤਰਾਂ ਨੇ ਦੱਸਿਆ ਕਿ ਦੋਹਾਂ ਨੂੰ ਸਖਤ ਸਜ਼ਾ ਸੁਣਾਈ ਜਾ ਸਕਦੀ ਹੈ, ਜਦਕਿ ਤਸਵੀਰਾਂ ਵਿੱਚ ਦੋਹਾਂ ਨਾਲ ਇੱਕ ਨੌਜਵਾਨ ਵੀ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਐਤਵਾਰ ਨੂੰ ਰੂਸ ਦੇ ਸੋਚੀ ਇਲਾਕੇ ਵਿੱਚ ਇੱਕ ਤੇਲ ਡਿਪੂ ਤੇ ਡਰੋਨ ਹਮਲਾ ਹੋਇਆ। ਕ੍ਰਾਸਨੋਡਾਰ ਸੂਬੇ ਦੇ ਗਵਰਨਰ ਵੈਨੀਆਮਿਨ ਕੋਂਦਰਾਤੇਵ ਨੇ ਦੱਸਿਆ ਕਿ ਤੇਲ ਡਿਪੂ ਵਿੱਚ ਲੱਗੀ ਅੱਗ ਬੁਝਾਉਣ ਲਈ ਫਾਇਰ ਸਰਵਿਸ ਦੇ 120 ਤੋਂ ਵੱਧ ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਗਈ। ਦੂਜੇ ਪਾਸੇ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਵਿੱਚ ਡਿਪੂ ਤੋਂ ਕਾਲਾ ਧੂੰਆਂ ਉੱਠਦਾ ਦੇਖਿਆ ਜਾ ਸਕਦਾ ਹੈ। ਹਮਲੇ ਦੇ ਮੱਦੇਨਜ਼ਰ ਰੂਸ ਦੀ ਸਿਵਲ ਐਵੀਏਸ਼ਨ ਏਜੰਸੀ ਵੱਲੋਂ ਕੁਝ ਸਮੇਂ ਲਈ ਸੋਚੀ ਹਵਾਈ ਅੱਡੇ ਤੇ ਉਡਾਣਾਂ ਦੀ ਆਵਾਜਾਈ ਰੋਕ ਦਿੱਤੀ ਗਈ। ਇਸੇ ਦੌਰਾਨ ਰੂਸ ਦੇ ਰੱਖਿਆ ਮੰਤਰਾਲੇ ਨੇ ਦਾਅਵਾ ਕੀਤਾ ਕਿ ਸ਼ਨੀਚਰਵਾਰ ਤੋਂ ਐਤਵਾਰ ਤੱਕ ਯੂਕਰੇਨ ਦੇ 93 ਡਰੋਨ ਹਵਾ ਵਿੱਚ ਹੀ ਖਤਮ ਕਰ ਦਿੱਤੇ ਗਏ। ਦੂਜੇ ਪਾਸੇ ਰੂਸ ਵੱਲੋਂ ਵੀ ਯੂਕਰੇਨ ਉੱਤੇ ਲਗਾਤਾਰ ਮਿਜ਼ਾਈਲ ਹਮਲੇ ਜਾਰੀ ਨੇ। ਯੂਕਰੇਨੀ ਹਵਾਈ ਫੌਜ ਮੁਤਾਬਕ ਸ਼ਨੀਚਰਵਾਰ ਰਾਤ ਰੂਸ ਨੇ 76 ਡਰੋਨ ਅਤੇ 7 ਮਿਜ਼ਾਈਲਾਂ ਦਾਗੀਆਂ, ਜਿਨ੍ਹਾਂ ਵਿੱਚੋਂ 60 ਡਰੋਨ ਅਤੇ ਇੱਕ ਮਿਜ਼ਾਈਲ ਹਵਾ ਵਿੱਚ ਹੀ ਤਬਾਹ ਕਰ ਦਿੱਤੇ ਗਏ। ਇੱਥੇ ਦੱਸਣਾ ਬਣਦਾ ਹੈ ਕਿ 31 ਜੁਲਾਈ ਨੂੰ ਰੂਸੀ ਹਮਲਿਆਂ ਦੌਰਾਨ ਯੂਕਰੇਨ ਦੇ 34 ਲੋਕ ਮਾਰੇ ਗਏ ਸਨ, ਜਦਕਿ 150 ਤੋਂ ਵੱਧ ਜ਼ਖਮੀ ਹੋਏ। Bureau report, Hamdard TV.
My move to Canada was a big step for my parents. My mother knows my work hours, so the moment I connect to the Go Wi-Fi, <laughs> I'll get her message. Are you on the train? Is anyone with you? And the answer is always the same. Mama, there's a train operator in this cabin. There's a helpline for emergencies. Then she will feel calm.